ਹੋਈਆਂ ਮੰਜ਼ਲਾਂ ਤੈਅ ਦਰਬਾਰ ਸਿੰਘਾ, ਜਦੋਂ ਚੱਲ ਕੇ ਫਤਿਹ ਪਰਮਾਤਮਾ। ਮੈਂ ਧੰਨਵਾਦ। ਇਹਦਾ ਵਰਤ ਗਿਆ ਬਈ ਨਾਮ ਜਵਾਨ। ਐਵੇਂ ਨਹੀਂ ਕਿਸੇ ਦਾ ਨਾਮ ਅਪਮਾਨ ਹੁੰਦੇ। ਉਦੋਂ ਵਰਤਦੇ ਨੇ, ਉਹ ਲਿਖਦੇ ਨੇ ਕਿਸੇ ਦੀ ਤਸਵੀਰ ਉੱਪਰ ਨਹੀਂ। ਵਕਤ ਦੇ ਰੋਮ ਰੋਮ ਤੋਂ ਕਰਦਾ ਉਹਨਾਂ ਦਾ ਧੰਨਵਾਦ। ਆਓ, ਉਹ ਕੰਮ ਵਰਤਦੇ ਸਵਾਮੀ ਦਰਬਾਰਾ ਸਿੰਘ ਮਹਾਰਾਜ ਇਸ ਬਾਉਲੀ ਨੂੰ ਪੁੱਛਣ ਵਾਲਾ ਖੁਦ ਖੁਦਾ ਪਰਮਾਤਮਾ ਦਾ ਸਰੂਪ ਸੰਤ ਸਵਾਮੀ ਦਰਬਾਰਾ ਸਿੰਘ ਜੀ। ਔਰ ਹੈਰਾਨਗੀ ਪਤਾਲ ਤੱਕ ਲੈ ਜਾਵੇ।
ਲੈਣ ਨਹੀਂ ਗਿਆ ਕੱਢਣ।
ਭਾਈ ਮਦਰ ਸਿੰਘ। ਆਓ। ਗੁਰੂ ਦਾ ਹੁਕਮ ਖਰਾਬ ਹੋ ਗਏ। ਗੁਰੂ ਨੇ ਹੁਕਮ ਦੇ ਦੇਣਾ, ਜਾ ਬਈ ਮੇਰੀ ਕੰਬਲੀ ਚੱਕ ਕੇ ਲਿਆ। ਬਰਖਾ ਕਿਤੇ ਛੋਟੀਆਂ ਲੱਗੀਆਂ। ਮਹਾਰਾਜ ਕੰਬਲੀ ਲੈਣ ਜਾਂਦੇ, ਅੱਗੋਂ ਨਾਗ ਫੁਕਾਰੇ ਮਾਰਨ।
ਮੈਂ ਇੱਕ ਨੰਬਰ ਤੇ ਨਹੀਂ ਜਾਣਾ ਤੂੰ।
ਕੀਤੀ ਜਾਣਦੇ ਸੀ, ਜਿਹਨੇ ਕਹਿਤਾ ਕੰਬਲੀ ਚੱਕ ਕੇ ਲਿਆ। ਇਹ ਤਾਂ ਉਹਦੀ ਉਹਦੀ ਖੇਡ ਹੈ। ਕੋਈ ਗੱਲ ਨਹੀਂ ਮਨਾ, ਤੂੰ ਕੰਬਲੀ ਚੱਕ। ਉਹ ਹੈ ਮਹਾਰਾਜ ਦੇ ਸਥਾਨ ਤੇ ਉਹਨੂੰ ਉਹ ਤੇ ਚੜ੍ਹਾ ਦੇਣਾ, ਕਹਿੰਦਾ ਚੜ੍ਹੀ ਜਾ ਉੱਪਰ ਨੂੰ, ਚੜ੍ਹੀ ਜਾ। ਕਮਾਲ ਕਰਦੇ ਨਹੀਂ, ਇਉਂ ਨਹੀਂ ਕਿਹਾ ਵੀ ਉੱਪਰ ਤਾਂ ਹੁਣ ਕੋਈ ਮੋਟਾ ਟਾਹਣਾ ਨਹੀਂ ਰਿਹਾ। ਜਦ ਹੋਰ ਉੱਪਰ ਨੂੰ ਕਹਿੰਦਾ ਹੋਰ ਚੜ੍ਹ ਗਏ ਉੱਪਰੋਂ। ਉਹ ਪੈਗੰਬਰੀ ਕੜਾ ਜਿਹੜਾ ਭੁਜਾ ਦਾ ਮਹਾਰਾਜ ਜੀ ਦੇ ਕੋਲ ਹੈ, ਉਹ ਕੜਾ ਲਾਹ ਕੇ ਜਦ ਸਵਾਮੀ ਦਰਬਾਰਾ ਸਿੰਘ ਮਹਾਰਾਜ ਜੀ ਭੁਜਾ 'ਚ ਪਹਿਨਾਇਆ, ਆ ਗਿਆ। ਹੱਥ ਬੰਨ੍ਹ ਕੇ ਸਵਾਮੀ ਮਹਾਰਾਜ ਦੇ ਚਰਨਾਂ 'ਚ ਖੜ੍ਹ ਗਏ।
ਬਹੁਤ ਬਹੁਤ ਧੰਨਵਾਦ ਹੈ ਸਰਦਾਰ ਸੱਜਣ ਸਿੰਘ ਜੀ ਲੋਹਟਪੱਟੀ ਵਾਲੇ, 1100 ਰੁਪਏ ਸਵਾਮੀ ਜੀ ਦੀ ਯਾਦ ਵਿੱਚ ਮਾਇਆ ਭੇਜਦੇ ਨੇ।
ਮੈਂ ਮੱਖੀਆਂ ਰਸ ਪੀਂਦੇ ਜੋ ਬਹਾਰ ਦਾ ਤੇ ਲੋਚਦੇ ਲੋਚਦੇ ਪਾਊਗਾ ਕਦੋਂ ਮੋੜਾ। ਪ੍ਰੀਤ ਸਮਝ ਨਾ।
ਲਿਖ ਜਗਦੀਪ ਕੀ ਸਿਫਤ ਸੁਣਾਵਾਂ, ਘਟ ਘਟ ਬੀਜ ਸਮਾਣੀ ਦੀ, ਪਸ਼ੂ ਪ੍ਰੇਤ ਮੁਕਤ ਕੋ ਤਾਰੇ, ਅਮਰ ਕਥਾ ਗੁਰਬਾਣੀ ਦੀ, ਪਸ਼ੂ ਪ੍ਰੇਤ ਮੁਕਤ ਕੋ ਤਾਰੇ, ਅਮਰ ਕਥਾ ਗੁਰਬਾਣੀ ਦੀ। ਦੀਆਂ ਅੱਖੀਆਂ,
ਦਿਲ ਤੈਨੂੰ ਵਾਜਾਂ ਮਾਰਦਾ ਤੇਰੀ ਦੀਦ ਨੂੰ।
ਓ ਜੀਨੇ ਗਿਆ, ਤੇਰਾ ਹੀ ਬਸ ਹੋ ਕੇ ਰਹਿ ਗਿਆ ਤੱਕ ਤੱਕ ਕੇ।
ਰੀਤ ਦੀਪ ਤੇ ਲਗਾਈਆਂ ਮੋਹਰਾਂ ਪੱਕੀਆਂ, ਜੋ ਜਸ ਗਾਉਂਦੇ ਦਰਬਾਰ ਦਾ।
ਤੇਰੀ ਦੀਦ ਨੂੰ, ਦੀਦ ਨੂੰ।
ਇਸ ਸੰਗਤ ਦਾ, ਸਾਰੀਆਂ ਸੰਗਤਾਂ ਬੜੇ ਪਿਆਰ ਦੇ ਨਾਲ ਜੁੜ ਬੈਠੀਆਂ ਨੇ। ਆਓ ਸਵਾਮੀ ਜੀ ਨੂੰ ਯਾਦ। ਵਾਹਿਗੁਰੂ ਜੀ। ਧੰਨਵਾਦ ਹੈ ਨੰਬਰਦਾਰ ਸਾਹਿਬ ਭਾਈ ਜਗਜੀਤ ਸਿੰਘ ਜੀ ਖਾਈ ਵਾਲੇ, ਢਾਡੀ ਸਾਹਿਬ ਭਾਈ ਬਲਵੀਰ ਸਿੰਘ ਜੀ ਦੋਨੋਂ, ਹੋਰ ਬੇਅੰਤ ਸੰਗਤਾਂ ਵੱਲੋਂ ਮਾਇਆ ਭੇਜੀ ਗਈ। ਬਹੁਤ ਨਾਮ ਰਹਿ ਜਾਂਦੇ ਨੇ। ਸਤਿਗੁਰੂ ਜੀ ਕਿਰਪਾ ਬਖਸ਼ਿਸ਼ ਕਰਨ। ਭਾਈ ਲਾਲੋ ਤੋਂ ਫਿਰ ਚੱਲੇ, ਰਹਿਮਤ ਕੀਤੀ, ਰਾਏ ਬੁਲਾਰ ਤੋਂ ਦਰਸ਼ਨ ਬਖਸ਼ਿਸ਼ ਕੀਤੇ, ਆਪਣੇ ਚਰਨਾਂ ਦਾ ਪਿਆਰ ਬਖਸ਼ਿਆ, ਆਪਣੇ ਹਿਰਦੇ ਦੇ ਨਾਲ ਲਾ ਕੇ ਧੰਨ ਗੁਰੂ ਨਾਨਕ ਸਾਹਿਬ ਨੇ ਅਸੀਸਾਂ ਬਖਸ਼ੀਆਂ, ਜਿਹਨੂੰ ਗੁਰੂ ਨਾਨਕ ਦੀ ਗੋਦ ਮਿਲ ਜੇ। ਵੱਡੀ ਦੁਨੀਆ ਦੀ ਕੋਈ ਦਾਤ ਨਹੀਂ। ਸਾਰੀ ਸੰਗਤ ਦਾ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਧੰਨਵਾਦ ਹੈ ਬੁੱਟਰ ਨਗਰ ਦੀ ਸੰਗਤ, ਬੇਅੰਤ ਮਾਇਆ ਭੇਜ ਕੇ ਗਏ ਨੇ। ਸਤਿਗੁਰੂ ਜੀ ਕਿਰਪਾ ਕਰਨ। ਬਹੁਤ ਪਿਆਰ ਵਾਲੇ ਸੱਜਣ ਨੇ, ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ। 18 ਦਸੰਬਰ ਨੂੰ ਬੁੱਟਰ ਪਿੰਡ ਬਾਬਾ ਜੀਵਨ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਵੀ ਹਾਜ਼ਰੀ ਭਰਨੀ ਹੈ। ਧੰਨਵਾਦ ਹੈ ਗੁਰੂ ਸਿੰਘ ਜੀ, ਬਹੁਤ ਸਾਰਾ ਸਤਿਕਾਰ ਭੇਜਦੇ ਆ। ਧੰਨਵਾਦ ਹੈ ਸਾਡੇ ਸਤਿਕਾਰਯੋਗ ਸਰਦਾਰ ਗੋਬਿੰਦ ਸਿੰਘ ਜੀ, ਜੋ ਸੰਤ ਦਰਬਾਰਾ ਸਿੰਘ ਵਿੱਦਿਅਕ ਸੰਸਥਾਵਾਂ ਦੇ ਵਿੱਚ ਸੇਵਾ ਨਿਭਾ ਰਹੇ ਨੇ, ਉਹਨਾਂ ਵੱਲੋਂ ਬਹੁਤ ਸਾਰੀਆਂ ਅਸੀਸਾਂ ਭੇਜੀਆਂ ਗਈਆਂ ਨੇ। ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਬੇਨਤੀ ਹੈ ਸ਼੍ਰੀਮਾਨ ਸੰਤ ਜਗਜੀਤ ਸਿੰਘ ਜੀ ਲੋਪੋ ਵਾਲੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਪਹੁੰਚ ਰਹੇ ਨੇ। ਜਿੱਥੇ ਵੀ ਜਗ੍ਹਾ ਹੈ, ਸਾਰੀ ਸੰਗਤ ਨੂੰ ਬੇਨਤੀ ਹੈ, ਸੱਜਣ ਦੀ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਧੰਨਵਾਦ ਹੈ ਸਵਾਮੀ ਦਰਬਾਰਾ ਸਿੰਘ ਮਹਾਰਾਜ ਠੱਠਾ ਸਾਹਿਬ ਤੋਂ, ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ, ਉਹ ਵੀ ਸੰਗਤਾਂ ਸਮੇਤ ਪਹੁੰਚੇ ਨੇ। ਠੱਠਾ ਸਾਹਿਬ ਸਵਾਮੀ ਦਰਬਾਰਾ ਸਿੰਘ ਮਹਾਰਾਜ ਜੀ ਨੇ ਦੀਵਾਨ ਸਜਾਏ। ਜਿਸ ਸਮੇਂ ਦੀਵਾਨ ਸਜਾਏ, ਬਜ਼ੁਰਗ ਦਾ ਸਵਾਮੀ ਦਰਬਾਰਾ ਸਿੰਘ ਮਹਾਰਾਜ, ਆਪਾਂ ਬਚਨ ਪੜ੍ਹ।
ਵਾਹਿਗੁਰੂ ਜੀ ਕੀ ਫਤਿਹ। ਗੁਰ ਸੰਗਤ ਜੀ, ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ, ਉਹਨਾਂ ਨੇ ਬੇਅੰਤ ਆਪਾਂ ਨੂੰ ਬਖਸ਼ਿਸ਼ਾਂ ਦਿੱਤੀਆਂ ਨੇ। ਜਦੋਂ ਸਵਾਮੀ ਜੀ ਮਹਾਰਾਜ ਸਵਾਮੀ ਮਿੱਤ ਸਿੰਘ ਜੀ ਮਹਾਰਾਜ ਦੇ ਮੁਬਾਰਕ ਚਰਨਾਂ ਵਿੱਚ ਆਏ ਤੇ ਉਹਨਾਂ ਨੇ ਬੇਨਤੀ ਕਰੀ ਵੀ ਮਹਾਰਾਜ, ਮੇਰੇ ਤੇ ਕਿਰਪਾ ਕਰੋ, ਸਾਨੂੰ ਆਪਣਾ ਸ਼ਾਗਿਰਦ ਬਣਾ ਲਓ, ਸਾਨੂੰ ਆਪਣੇ ਮੁਬਾਰਕ ਚਰਨਾਂ ਦੀ ਸੇਵਾ ਬਖਸ਼ਿਸ਼ ਕਰੋ। ਤੁਹਾਡੇ ਦਰ ਤੇ ਤਾਂ ਪਤਾ ਨਹੀਂ ਕਿੰਨੇ ਬੜੇ ਬੜੇ ਲੋਕ ਭਿਕਸ਼ੂ ਬਣ ਕੇ ਆਉਂਦੇ ਆ, ਦਾਸ ਤੇ ਵੀ ਕਿਰਪਾ ਕਰੋ, ਮੈਨੂੰ ਆਪਣੇ ਮੁਬਾਰਕ ਚਰਨਾਂ ਵਿੱਚ ਸਥਾਨ ਦਿਓ। ਵੇਖੋ, ਬੜੇ ਜੀਵਨ ਵਾਲੇ ਲੋਕਾਂ ਦੀ ਸੋਚ ਬੜੀ ਹੁੰਦੀ ਹੈ। ਤੇ ਸਵਾਮੀ ਮਿੱਤ ਸਿੰਘ ਜੀ ਮਹਾਰਾਜ ਕਹਿਣ ਲੱਗੇ, ਪੰਡਤ, ਮੇਰਾ ਕੇਵਲ ਇੱਕੋ ਹੀ ਚੇਲਾ ਹੈ ਤੂੰ, ਬਸ ਮੈਂ ਜੋ ਕੁਝ ਪ੍ਰਾਪਤ ਕਰਿਆ ਸਭ ਤੇਰੀ ਝੋਲੀ ਵਿੱਚ ਪਾ ਦੇਣਾ ਤੇ ਬਾਕੀ ਤੇਰੀ ਡਿਊਟੀ ਹੈ, ਇਹ ਖਜ਼ਾਨੇ ਨੂੰ ਦੇ ਦੀਂ ਛਿੱਟੇ ਜਿੰਨੇ ਦੇ ਸਕਦਾ ਹੈ। ਅੱਜ ਆਪਾਂ ਦੇਖ ਰਹੇ ਹਾਂ ਸਵਾਮੀ ਮਿੱਤ ਸਿੰਘ ਜੀ ਮਹਾਰਾਜ ਦੀਆਂ ਬਖਸ਼ਿਸ਼ਾਂ ਔਰ ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ ਨੇ ਜੋ ਨਾਮ ਦੇ ਛਿੱਟੇ ਦੁਨੀਆ ਵਿੱਚ ਦਿੱਤੇ ਆ ਤੇ ਉਹ ਆ ਗੁਰਸੰਗਤ ਦੇ ਰੂਪ ਵਿੱਚ ਆਪਾਂ ਦਰਸ਼ਨ ਕਰ ਰਹੇ ਹਾਂ। ਇਹ ਸ਼ਬਦ ਤੁਹਾਡੇ ਵੱਲੋਂ, ਆਪਣੇ ਵੱਲੋਂ ਸਵਾਮੀ ਜੀ ਮਹਾਰਾਜ ਦੇ ਪ੍ਰੇਮ ਵਿੱਚ ਲਿਖਿਆ, ਉਹ ਪਹਿਲਾਂ ਤੁਹਾਡੇ ਭੇਟ ਕਰਨਾ। ਫੇਰ ਇੱਕ ਗੁਰੂ ਤੇ ਸ਼ਿਸ਼ ਦਾ ਭਾਵ, ਗੁਰੂ ਤੇ ਚੇਲੇ ਦਾ ਜਿਹੜਾ ਪਿਆਰ ਹੈ, ਗੁਰੂ ਬਖਸ਼ਿਸ਼ਾਂ ਕਿਵੇਂ ਦਿੰਦੇ ਆ, ਕਿੱਡੀਆਂ ਕਿੱਡੀਆਂ ਦਾਤਾਂ ਦਾਤਾ ਦੇ ਦਿੰਦਾ ਹੈ। ਗੁਰੂ ਦੇ ਚਰਨਾਂ ਨਾਲ ਜੁੜਨਾ ਔਖਾ ਹੈ, ਪਰ ਜਦੋਂ ਜੀਵ ਗੁਰੂ ਚਰਨਾਂ ਨੂੰ ਸਮਰਪਿਤ ਹੁੰਦਾ ਹੈ ਤੇ ਬਹੁਤ ਬਖਸ਼ਿਸ਼ਾਂ ਮਿਲਦੀਆਂ। ਜਦੋਂ ਆਪਾਂ ਗ੍ਰੰਥ ਪੜ੍ਹਦੇ ਹਾਂ, ਵੇਖੋ ਕਿਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਸ਼ਰਨ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਭਾਈ ਲਹਿਣਾ ਜੀ ਸਾਹਿਬ ਆਏ ਤੇ ਉਹਨਾਂ ਨੇ ਪ੍ਰਾਪਤੀਆਂ ਕਰੀਆਂ। ਫਿਰ ਸਾਰੇ ਗੁਰੂ ਮਹਾਰਾਜ ਆਪਣੇ ਗੁਰੂਆਂ ਤੋਂ ਬਖਸ਼ਿਸ਼ਾਂ ਲੈਂਦੇ ਰਹੇ ਤੇ ਗੁਰੂਆਂ ਨੇ ਬੇਅੰਤ ਭੰਡਾਰੇ ਬਖਸ਼ੇ ਆ। ਇੱਥੇ ਜੇ ਯੁੱਗ ਅਵਤਾਰ ਆਏ ਆ ਤਾਂ ਗੁਰੂ ਪਿਆਰਿਓ, ਗੁਰੂ ਦਾ ਕੰਮ ਹੈ ਗਿਆਨ ਦੇਣਾ। ਜੇ ਰਣ ਭੂਮੀ ਦੇ ਵਿੱਚ ਚੇਲਾ ਖੜਿਆ ਤਾਂ ਗੁਰੂ ਨੇ ਉਹਨੂੰ ਯੁੱਧ ਦੀ ਨੀਤੀ ਸਮਝਾਤੀ। ਕ੍ਰਿਸ਼ਨ ਮਹਾਰਾਜ ਨੇ 18 ਖੂਹਣੀਆਂ ਉੱਥੇ ਖੜੀਆਂ, ਇੱਕ ਪਾਸੇ 11 ਖੂਹਣੀ ਸੈਨਾ, ਇੱਕ ਪਾਸੇ 7 ਖੂਹਣੀ ਸੈਨਾ। 11 ਖੂਹਣੀ ਸੈਨਾ ਕੈਰਵਾਂ ਦੀ ਤੇ 7 ਖੂਹਣੀ ਸੈਨਾ ਪਾਂਡਵਾਂ ਦੀ। ਉਹਦੇ ਵਿੱਚ ਅਰਜਨ ਖੜਾ ਤੇ ਅਰਜਨ ਨੂੰ ਉਪਦੇਸ਼ ਦਿੱਤਾ, ਇਹ 18 ਦਿਨ ਯੁੱਧ ਚੱਲਿਆ ਤੇ 18 ਦਿਨਾਂ ਦੇ ਵਿੱਚ ਗੁਰੂ ਨੇ ਆਪਣੇ ਸ਼ਿਸ਼ ਨੂੰ ਗੀਤਾ ਦਾ ਗਿਆਨ ਕਰਿਆ, ਜੋ 18 ਅਧਿਆਏ ਆ। ਇਹ ਇੱਕ ਸੂਰਮੇ ਨੂੰ ਯੁੱਗ ਪੁਰਸ਼ ਨੇ ਗਿਆਨ ਦਿੱਤਾ। ਇਸੇ ਤਰ੍ਹਾਂ ਗੁਰੂ ਪਿਆਰਿਓ, ਜਨਕ ਰਾਜਾ ਸੀ, ਉਹਦੇ ਮਨ ਦੇ ਵਿੱਚ ਇਹ ਇੱਛਾ ਜਾਗੀ ਵੀ ਮੈਨੂੰ ਗੁਰੂ ਮਿਲੇ ਤੇ ਗਿਆਨ ਦੇਵੇ। ਉਹਨੇ ਹਜ਼ਾਰਾਂ ਹੀ ਪੰਡਤਾਂ ਨੂੰ ਬੰਦੀ ਬਣਾ ਲਿਆ ਵੀ ਮੈਨੂੰ ਇਸ ਤਰ੍ਹਾਂ ਗਿਆਨ ਦਿਓ। ਫਿਰ ਅਸ਼ਟਾਵਕਰ ਜੀ ਨੇ ਜਨਕ ਨੂੰ ਗਿਆਨ ਦਿੱਤਾ। ਇਹ ਅਸ਼ਟਾਵਕਰੀ ਗੀਤਾ ਦੇ ਵਿੱਚ ਦਰਸਾਇਆ ਵੀ ਕਿਸ ਤਰ੍ਹਾਂ ਗੁਰੂ ਇੱਕ ਸ਼ਿਸ਼ ਨੂੰ ਸਾਰੇ ਜੀਵਨ ਦੇ ਵਰਤਾਂਤ ਦੱਸ ਦਿੰਦਾ। ਇਸੇ ਤਰ੍ਹਾਂ ਰਾਮ ਜਦੋਂ ਉਦਾਸ ਬੈਠੇ, ਮਾਪਿਆਂ ਤੋਂ ਨਾ ਝੱਲੇ ਗਏ, ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਪੁੱਤਰ ਇਸ਼ਨਾਨ ਕਰੋ, ਖਾਣ ਪਾਨ ਕਰੋ, ਬੱਚਿਆਂ ਨਾਲ ਖੇਡਾਂ ਖੇਡੋ, ਤੇ ਉਹ ਉਦਾਸ ਮਨ ਬੈਠੇ ਰਹੇ। ਫਿਰ ਗੁਰੂ ਨੂੰ ਬੇਨਤੀ ਕਰੀ। ਜਦੋਂ ਗੁਰੂ ਦੇ ਪੇਸ਼ ਕਰਿਆ ਰਾਮ ਜੀ ਨੂੰ, ਉਹ ਯੁੱਗ ਅਵਤਾਰ ਸੀ। ਤੇ ਪਿਆਰਿਓ, ਫਿਰ ਗੁਰੂ ਦੇ ਅੱਗੇ, ਆਪਣੇ ਅੱਗੇ ਬੇਨਤੀ ਕਰਦੇ ਆ ਵੀ ਮਹਾਰਾਜ, ਮੇਰੇ ਜੀਵਨ ਦਾ ਮਕਸਦ ਕੀ ਹੈ? ਤੇ ਉੱਥੇ ਗੁਰੂ ਨੇ ਰਾਮ ਜੀ ਨੂੰ ਗਿਆਨ ਦਿੱਤਾ। ਉਸ ਗ੍ਰੰਥ ਦਾ ਨਾਮ ਜੋਗ ਵਸਿਸ਼ਟ ਹੈ। ਵਸਿਸ਼ਟ ਜੀ ਆਪਣੇ ਪਿਆਰੇ ਸ਼ਿਸ਼ ਨੂੰ ਗਿਆਨ ਦੇ ਰਹੇ ਆ। ਇਹ ਜਾਣੀ ਵੀ ਜੁਗਾਂ ਜੁਗੰਤਰਾਂ ਤੋਂ ਮਰਜ਼ਾਦਾ ਚੱਲੀ ਆ ਰਹੀ ਹੈ। ਹਰ ਜੀਵ ਦਾ ਜੀਵਨ ਦਾ ਮਕਸਦ ਹੈ ਵੀ ਗੁਰੂ ਨੂੰ ਸਮਰਪਿਤ ਹੋਣਾ। ਜਿਵੇਂ ਆਪਾਂ ਸਾਰੀਆਂ ਗੁਰਸੰਗਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰ ਰਹੇ ਹਾਂ, ਗੁਰੂ ਬਾਣੀ ਦੀ ਪ੍ਰਾਪਤੀ ਕਰ ਰਹੇ ਹਾਂ। ਪਿਆਰਿਓ, ਕੁਝ ਲੋਕ ਇਸ ਸੰਸਾਰ ਤੇ ਸਾਡਾ ਮਾਰਗਦਰਸ਼ਨ ਕਰਨ ਲਈ ਆਉਂਦੇ ਆ, ਜਿਹੜੇ ਅਵਤਾਰ ਲੋਕ ਆ। ਮੈਂ ਇਸ ਇੱਕ ਆਪਣੀ ਭਾਵਨਾ ਤੇ ਸੰਗਤ ਦੀ ਪ੍ਰਗਟ ਕਰੀ ਹੈ, ਲਿਖਿਆ ਹੈ। ਅਮਰਪੁਰੀ ਚੋਂ ਆਏ, ਅਮਰਪੁਰੀ ਚੋਂ ਜੋ ਆਏ ਪਾ ਭੇਸ ਭਗਮ, ਅਮਨ ਏਕਤਾ ਧਰਮ ਜਨਾਉਣ ਵਾਲੇ, ਕਾਕੋ ਹੰਸ ਕਰਤੇ ਲੱਖਾਂ ਜੀਵ ਪਾਪੀ, ਭੁੱਲੇ ਭਟਕਿਆਂ ਨੂੰ ਕੰਠ ਲਾਉਣ ਵਾਲੇ, ਨਜ਼ਰਾਂ ਪਾ ਕੇ ਨਜ਼ਰ ਨਿਹਾਲ ਕਰਤੇ, ਪ੍ਰੇਮ ਪਿਆਰ ਦੀ ਮਹਿਕ ਖੰਡਾਉਣ ਵਾਲੇ, ਸਦਾ ਭੁੱਲਣਗੇ ਨਹੀਂ ਜਗਜੀਤ ਸਿੰਘਾ, ਨੂਰੀ ਮਹਿਫਲਾਂ ਵਿੱਚ ਸਹਾਉਣ ਵਾਲੇ, ਨੂਰੀ ਮਹਿਫਲਾਂ ਵਿੱਚ ਸਹਾਉਣ ਵਾਲੇ। ਗੁਰੂ ਸੰਗਤ ਜੀ, ਜਿਨ੍ਹਾਂ ਗੁਰੂ ਪਿਆਰਿਆਂ ਨੇ ਦਰਸ਼ਨ ਕਰਿਆ, ਇਹ ਅਮਰਪੁਰੀ ਜਿੱਥੇ ਉਹ ਲੋਕ ਰਹਿੰਦੇ ਆ ਜਿਹੜੇ ਅਮਰ ਹੋ ਗਏ ਆ, ਉੱਥੋਂ ਇਸ ਦੁਨੀਆ ਦੇ ਵਿੱਚ ਸਾਨੂੰ ਮਾਰਗਦਰਸ਼ਨ ਕਰਨ ਆਉਂਦੇ ਆ। ਸਵਾਮੀ ਜੀ ਮਹਾਰਾਜ ਨੇ ਉਹ ਨੂਰਾਨੀ ਭੇਸ ਭਾਰਗਵਾਂ ਧਾਰਨ ਕਰਕੇ ਇਸ ਦੁਨੀਆ ਦੇ ਵਿੱਚ ਵਿਚਰਨ ਕਰਿਆ, ਜਿਨ੍ਹਾਂ ਨੇ ਸਾਰੇ ਸੰਸਾਰ ਦੇ ਲੋਕਾਂ ਨੂੰ ਅਮਨ, ਏਕਤਾ, ਬ੍ਰਹਮ ਜਨਾਉਣ ਵਾਲੇ, ਸ਼ਾਂਤੀ ਦਾ, ਪ੍ਰੇਮ ਦਾ ਤੇ ਬ੍ਰਹਮ ਦਾ ਗਿਆਨ ਜਗਾਤਾ, ਸਾਨੂੰ ਸਮਝਾਇਆ, ਸੇਵਾਵਾਂ ਕਰਨ ਦੀ ਮਰਜ਼ਾਦਾ ਦੱਸੀ, ਰਸਤਿਆਂ ਦੀ, ਗੁਰੂ ਘਰਾਂ ਦੀ, ਵਿੱਦਿਆ ਦੇ ਮੰਦਰ ਬਣਾ ਕੇ ਗੁਰੂਆਂ ਦੇ ਨਾਮ ਤੇ ਗੁਰਸ਼ੇਤਰ ਚਲਾਏ ਤੇ ਸਾਨੂੰ ਇਹ ਸੇਵਾਵਾਂ ਕਰਨ ਦਾ ਜਾਂਚ ਦੱਸ ਕੇ ਗਏ। ਕਾਕੋ ਹੰਸ ਕਰਤੇ ਲੱਖਾਂ ਜੀਵ ਪਾਪੀ। ਗੁਰੂ ਪਿਆਰਿਓ, ਜਿੰਨਾ ਚਿਰ ਜੀਵ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ, ਮਨੁੱਖ ਦੀ ਜਿਹੜੀ ਮੱਤ ਹੈ, ਇਹਦਾ ਪ੍ਰਭਾਵ ਜੀਵ ਦੇ ਮਨ ਦੇ ਉੱਪਰ ਰਹਿੰਦਾ ਤੇ ਮੱਤ ਹੈ ਜਿਹੜੀ ਇਹ ਗੁਰੂ ਤੋਂ ਬਿਨਾਂ ਨਹੀਂ ਬਦਲੀ ਜਾਂਦੀ। ਇੱਕ ਕੇਵਲ ਮੱਤ ਹੈ ਸੰਸਾਰਕ, ਇੱਕ ਸ਼ੁਭ ਮੱਤ ਹੈ, ਇੱਕ ਗੁਰਮੱਤ ਹੈ ਤੇ ਇੱਕ ਦੁਰਮੱਤ ਹੈ। ਜਿਹੜਾ ਜੀਵ ਗੁਰੂ ਦੇ ਦਰ ਤੇ ਨਹੀਂ ਆਉਂਦਾ, ਜਿਨ੍ਹਾਂ ਨੇ ਸੰਗਤ ਨਹੀਂ ਕਰੀ, ਉਹਨਾਂ ਦੀ ਮੱਤ ਦੁਰਮੱਤ, ਭੈੜੀ ਮੱਤ ਹੁੰਦੀ ਹੈ। ਤੇ ਗੁਰੂ ਦੇ ਦਰ ਤੇ ਆ ਕੇ ਸਾਡੀ ਮੱਤ ਦੀ ਤਬਦੀਲੀ ਹੁੰਦੀ ਹੈ। ਗੁਰੂ ਕਿਰਪਾ ਕਰਦਾ ਹੈ, ਸਾਨੂੰ ਗਿਆਨ ਦਿੰਦਾ ਵੀ ਹੇ ਜੀਵ, ਤੇਰੇ ਜੀਵਨ ਦਾ ਮਕਸਦ ਇਹ ਹੈ। ਇਸ ਲਈ ਮਨੁੱਖ ਦੇ ਕਰਮ ਬਦਲ ਜਾਂਦੇ ਆ। ਭੁੱਲੇ ਭਟਕਿਆਂ ਨੂੰ ਕੰਠ ਨਾਲ ਲਾਉਣ ਵਾਲੇ ਨਜ਼ਰਾਂ ਪਾ ਕੇ ਨਜ਼ਰ ਨਿਹਾਲ ਕਰਦੇ। ਜਿਹੜੇ ਜੀਵ ਭੁੱਲੇ ਭਟਕੇ ਸੀ ਜੀਵਨ ਦਾ ਰਾਹ, ਉਹਨਾਂ ਨੂੰ ਆਪਣੇ ਕੰਠ ਨਾਲ ਲਾ ਕੇ ਤੇ ਨਜ਼ਰੋਂ ਨਜ਼ਰ ਨਿਹਾਲ ਕਰਤਾ। ਪ੍ਰੇਮ ਪਿਆਰ ਦੀ ਮਹਿਕ ਖਿੰਡਾਉਣ ਵਾਲੇ ਸਾਰੇ ਸੰਸਾਰਕ ਲੋਕਾਂ ਨੂੰ ਗੁਰੂ ਪਿਆਰੇ ਨੇ ਸੰਸਾਰ ਵਿੱਚ ਜੋ ਦੁਨੀਆ ਰਚੀ ਹੈ, ਕਈ ਤਰ੍ਹਾਂ ਦਾ ਭਰਮ ਭੁਲੇਖਾ, ਊਚ ਨੀਚ, ਬੜਾ ਛੋਟਾ, ਗਰੀਬ ਅਮੀਰ, ਰੰਗ ਰੂਪ ਵੇਸ ਭੇਸ ਦੇ ਉੱਤੇ ਕਿੰਤੂ ਪਰੰਤੂ ਵੀ ਚੱਲਦਾ ਰਹਿੰਦਾ ਤੇ ਇੱਕ ਦੂਜੇ ਦੇ ਨਾਲ ਮਨ ਮੁਟਾਵ ਵੀ ਹੁੰਦਾ ਰਹਿੰਦਾ।